ਲਗਾਤਾਰ ਹੀ ਬਿਮਾਰੀਆਂ ਦੀ ਗਿਣਤੀ ਵਧਣ ਕਾਰਨ ਅਸੀਂ ਬਿਮਾਰੀਆਂ ਤੋਂ ਸ਼ਿਕਾਰ ਹੁੰਦੇ ਜਾ ਰਹੇ ਹਾਂ। ਦੇਖਿਆ ਜਾਵੇ ਤਾਂ ਹਸਪਤਾਲਾਂ ਦੇ ਵਿੱਚ ਲਗਾਤਾਰ ਹੀ ਮਰੀਜ਼ਾਂ ਦੀ ਗਿਣਤੀ ਵੀ ਵੱਧਦੀ ਹੀ ਚਲੀ ਜਾ ਰਹੀ ਹੈ। ਕੁਝ ਬਿਮਾਰੀਆਂ ਤਾਂ ਸਾਡੇ ਖਾਣ ਪੀਣ ਸਹੀ ਨਾ ਹੋਣ ਕਾਰਨ ਦੱਸੀਆਂ ਜਾ ਰਹੀਆਂ ਹਨ। ਇਸੇ ਲੜੀ ਦੇ ਤਹਿਤ ਅੱਜ ਸਾਡੀ ਟੀਮ ਵੱਲੋਂ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਅਤੇ ਹਸਪਤਾਲ ਫਰੀਦਕੋਟ ਦੇ ਵਿੱਚ ਸਥਿਤ ਮੈਡੀਕਲ ਵਾਰਡ ਦੋ ਦੇ ਡਾਕਟਰ ਅਨੀਤਾ ਗੋਇਲ ਦੇ ਨਾਲ ਸ਼ੂਗਰ ਦੀ ਬਿਮਾਰੀ ਸੰਬੰਧੀ ਵਿਸ਼ੇਸ਼ ਗੱਲਬਾਤ ਕੀਤੀ ਗਈ। ਆਓ ਜਾਣਦੇ ਹਾਂ ਪੂਰੀ ਜਾਣਕਾਰੀ ਡਾਕਟਰ ਅਨੀਤਾ ਗੋਇਲ ਜੀ ਕੋਲੋਂ। ਹਾਂਜੀ ਡਾਕਟਰ ਸਾਹਿਬ, ਨਮਸਕਾਰ ਜੀ। ਪਹਿਲਾਂ ਤਾਂ ਸਵਾਗਤ ਆ ਤੁਹਾਡਾ ਸਾਡੇ ਚੈਨਲ ਤੇ। ਡਾਕਟਰ ਸਾਹਿਬ, ਇੱਕ ਦੇਖਣ ਦੇ ਚ ਆ ਰਿਹਾ ਜਿਸ ਤਰ੍ਹਾਂ ਲਗਾਤਾਰ ਹੀ ਬਿਮਾਰੀਆਂ ਬਹੁਤ ਵੱਧ ਰਹੀਆਂ ਨੇ, ਉਸ ਦੇ ਵਿੱਚ ਹੀ ਇੱਕ ਸ਼ੂਗਰ ਦੀ ਬਿਮਾਰੀ ਵੀ ਦੇਖੀ ਜਾ ਰਹੀ ਹੈ। ਕੀ ਕਾਰਨ ਕੀ ਹੈ, ਕਿਉਂ ਵੱਧ ਰਹੀ ਹੈ, ਕਾਰਨ ਕੀ ਹੋ ਸਕਦਾ ਇਹਦਾ?
ਸ਼ੂਗਰ ਦੀ ਬਿਮਾਰੀ ਵੈਸੇ ਤਾਂ ਏਜ ਨਾਲ ਹੁੰਦੀ ਹੈ ਜਾਂ ਅੱਜ ਕੱਲ੍ਹ ਆਪਣਾ ਲਾਈਫ ਸਟਾਈਲ ਇੱਦਾਂ ਦਾ ਹੋ ਗਿਆ ਕਿ ਆਪਾਂ ਫਿਜ਼ੀਕਲ ਵਰਕ ਬਹੁਤ ਘੱਟ ਕਰਦੇ ਹਾਂ, weight ਵੱਧ ਜਾਂਦਾ ਹੈ। ਇਸ ਕਰਕੇ ਵੀ ਸ਼ੂਗਰ ਦੀ ਬਿਮਾਰੀ ਦਾ ਜਿਹੜਾ ਹੈਗਾ ਅੱਜ ਕੱਲ੍ਹ ਬਹੁਤ ਜ਼ਿਆਦਾ ਲੋਕਾਂ ਦੇ ਵਿੱਚ ਆ ਰਹੀ ਹੈ। ਇੰਡੀਆ ਨੂੰ ਆਪਾਂ diabetic capital of the world ਵੀ ਕਹਿੰਦੇ ਆ, ਕਿਉਂਕਿ ਇੱਥੇ ਬਹੁਤ ਜ਼ਿਆਦਾ ਮਰੀਜ਼ ਸ਼ੂਗਰ ਦੇ ਹੁਣ ਹੋ ਗਏ ਅੱਗੇ ਨਾਲੋਂ।
ਡਾਕਟਰ ਸਾਹਿਬ, ਜੇ ਗੱਲ ਕਰੀਏ ਇਹਦੇ, ਕਈਆਂ ਨੂੰ ਪਤਾ ਨਹੀਂ ਲੱਗਦਾ ਮੈਨੂੰ ਸ਼ੂਗਰ ਹੈ ਕਿ ਨਹੀਂ ਹੈ, ਇਹਦੇ ਕੀ ਲੱਛਣ ਕੀ ਹੁੰਦੇ ਆ?
ਸ਼ੂਗਰ ਜਦੋਂ ਵੱਧਦੀ ਹੈ, ਵੈਸੇ ਤਾਂ ਪਹਿਲਾਂ ਸਟਾਰਟਿੰਗ 'ਚ ਤਾਂ ਨਹੀਂ ਪਤਾ ਲੱਗਦਾ, ਪਰ ਬਾਡੀ ਦੇ ਵਿੱਚ ਇਨਫੈਕਸ਼ਨ ਹੋ ਜਾਂਦੀ ਹੈ ਕਿ ਕਿਸੇ ਨੂੰ ਯੂਰਿਨ 'ਚ ਇਨਫੈਕਸ਼ਨ ਹੋ ਗਈ ਜਾਂ ਕੋਈ ਜ਼ਖਮ ਹੋਇਆ ਉਹ ਠੀਕ ਨਹੀਂ ਹੋਇਆ, ਕੋਈ ਨਾ ਕੋਈ ਲੱਛਣ ਜ਼ਰੂਰ ਹੋ ਜਾਂਦਾ, ਜਿਹਦੇ ਕਰਕੇ ਬੰਦੇ ਨੂੰ ਆਪਾਂ ਡਾਕਟਰ ਦੇ ਕੋਲੇ ਜਾਵੇ ਤਾਂ ਉਹ ਐਡਵਾਈਸ ਕਰਦਾ ਕਿ ਤੁਸੀਂ ਆਪਣੀ ਸ਼ੂਗਰ ਟੈਸਟ ਕਰਾਓ, ਕਿਉਂ ਤੁਹਾਨੂੰ ਇਨਫੈਕਸ਼ਨ ਯੂਰਿਨ ਦੇ ਵਿੱਚ ਵਾਰ-ਵਾਰ ਹੋ ਰਹੀ ਹੈ ਜਾਂ ਜ਼ਖਮ ਨਹੀਂ ਠੀਕ ਹੋ ਰਿਹਾ। ਤਦ ਪਤਾ ਲੱਗਦਾ ਮਰੀਜ਼ ਨੂੰ ਕਿ ਉਹਦੀ ਸ਼ੂਗਰ ਵੱਧ ਗਈ ਹੈ।
ਡਾਕਟਰ ਸਾਹਿਬ, ਤੁਹਾਡੇ ਕੋਲੇ ਵੈਸੇ ਪੇਸ਼ੈਂਟ ਆਉਂਦੇ ਹੋਣੇ ਆ, ਕਿਹੜੀ ਏਜ ਦੇ, ਕਿਹੜੇ ਵਰਗ ਦੇ ਆਉਂਦੇ ਆ ਲਗਾਤਾਰ?
ਸਾਡੇ ਕੋਲੇ ਵੈਸੇ ਤਕਰੀਬਨ ਵੈਸੇ ਵੀ ਇਹ ਚਾਲੀ ਪੰਜਾਹ ਸਾਲ ਤੋਂ ਉੱਪਰ ਜਦੋਂ ਮਰੀਜ਼ ਹੁੰਦਾ ਹੈ, ਉਹਦੀ weight ਜ਼ਿਆਦਾ ਹੁੰਦਾ, ਉਹ ਜਿਹੜੀ ਟਾਈਪ ਟੂ ਡਾਇਬਟੀਜ਼ ਹੈ ਉਹ ਥੋੜ੍ਹੀ ਜਿਹੀ ਲੇਟ ਏਜ ਹੁੰਦੀ ਹੈ, ਪੰਜਾਹ ਸੱਠ ਸਾਲ ਦੀ ਜਾਂ ਚਾਲੀ ਸਾਲ ਦਾ। ਉਹ ਸਾਡੇ ਕੋਲੇ ਬਹੁਤੇ ਮਰੀਜ਼ ਉਹ ਆਉਂਦੇ ਆ, ਪਰ ਕਈ ਜਿਨ੍ਹਾਂ ਨੂੰ ਜਲਦੀ ਵੀ ਹੋ ਜਾਂਦੀ ਹੈ, ਜਿਵੇਂ ਚੌਦਾਂ ਸਾਲ ਦੇ ਬੱਚੇ ਜਾਂ ਪੰਦਰਾਂ, ਉੱਦਾਂ ਦੇ ਮਰੀਜ਼ ਵੀ ਸਾਡੇ ਕੋਲੇ ਆਉਂਦੇ ਆ, ਉਹਨੂੰ ਅਸੀਂ ਟਾਈਪ ਵਨ ਡਾਇਬਟੀਜ਼ ਹੁੰਦੀ ਹੈ।
ਤੇ ਡਾਕਟਰ ਸਾਹਿਬ, ਫਿਰ ਇਲਾਜ ਕਿਸ ਤਰ੍ਹਾਂ ਕੀਤਾ ਜਾਂਦਾ ਪੇਸ਼ੈਂਟ ਦਾ?
ਜਿਹੜੇ ਮਰੀਜ਼ ਚਾਲੀ ਪੰਜਾਹ ਸਾਲ ਦੇ ਜਾਂ ਉਸ ਤੋਂ ਬਾਅਦ ਏਜ ਵਾਲੇ ਆ, ਜਿਨ੍ਹਾਂ ਦਾ weight ਬਹੁਤ ਜ਼ਿਆਦਾ ਹੈ, ਪਹਿਲਾਂ ਤਾਂ ਉਹਨਾਂ ਨੂੰ ਡਾਈਟ ਅਸੀਂ ਐਡਵਾਈਸ ਕਰਦੇ ਹਾਂ ਕਿ ਤੁਸੀਂ ਕਿਸ ਤਰ੍ਹਾਂ ਦੀ ਡਾਈਟ ਲੈਣੀ ਹੈ, ਆਪਣਾ ਵਜ਼ਨ ਘਟਾਉਣਾ ਹੈ, ਤੁਸੀਂ ਐਕਸਰਸਾਈਜ਼ ਕਰਨੀ ਹੈ। ਜਿਨ੍ਹਾਂ ਦੀ ਬਹੁਤ ਹਾਲੇ ਸਟਾਰਟਿੰਗ ਹੀ ਹੁੰਦੀ ਹੈ ਤਾਂ ਕਾਫੀ ਦੇਰ ਤੱਕ ਇਹਨਾਂ ਤਰੀਕਿਆਂ ਨਾਲ ਵੀ ਸ਼ੂਗਰ ਕੰਟਰੋਲ ਹੋ ਜਾਂਦੀ ਹੈ, ਪਰ ਜੇ ਜ਼ਿਆਦਾ ਹੀ ਹੋਵੇ, ਨਹੀਂ ਕੰਟਰੋਲ ਹੋ ਰਹੀ, ਫਿਰ ਆਪਾਂ ਨੂੰ ਉਹਨਾਂ ਨੂੰ ਦਵਾਈ ਦੇਣੀ ਪੈਂਦੀ ਹੈ।
ਡਾਕਟਰ ਸਾਹਿਬ, ਫਿਰ ਇਲਾਜ ਦੇ ਅਧੀਨ ਕੋਈ ਜਿਸ ਤਰ੍ਹਾਂ ਕਹਿੰਦੇ ਵੀ ਸਟੰਟ ਪੈ ਗਿਆ, ਸਟੰਟ ਪਾਉਣਾ ਪੈ ਗਿਆ ਹੈਗਾ, ਇਹਦੀ ਸ਼ੂਗਰ ਕੋਈ ਸ਼ੂਗਰ ਨਾਲ ਹੈ ਕੋਈ ਇਹਦਾ ਸੰਬੰਧ ਕੋਈ?
ਹਾਂ, ਸ਼ੂਗਰ ਦੇ ਨਾਲ ਕਾਫੀ ਕੰਪਲੀਕੇਸ਼ਨ ਹੁੰਦੀਆਂ। ਕਈਆਂ ਦੇ ਜਿਵੇਂ ਪੈਰ 'ਤੇ ਜ਼ਖਮ ਹੋ ਗਿਆ, ਪੈਰ ਖਰਾਬ ਹੋ ਜਾਂਦਾ, ਪੈਰ ਵੀ ਕੱਟਣਾ ਪੈ ਜਾਂਦਾ। ਇਸੇ ਤਰ੍ਹਾਂ ਸ਼ੂਗਰ ਵਾਲੇ ਮਰੀਜ਼ਾਂ ਨੂੰ ਦਿਲ ਦੀ ਬਿਮਾਰੀ ਦਾ ਖਤਰਾ ਜਿਹੜਾ ਥੋੜ੍ਹਾ ਵੱਧ ਹੁੰਦਾ ਅਤੇ ਇਸ ਕਰਕੇ ਉਹਨਾਂ ਨੂੰ ਹਾਰਟ ਅਟੈਕ ਹੋ ਜਾਂਦਾ ਅਤੇ ਉਹਨਾਂ ਦੇ ਸਟੈਂਟ ਵੀ ਪਾਉਣਾ ਪੈ ਜਾਂਦਾ। ਸ਼ੂਗਰ ਦੀ ਇਹ ਸ਼ੂਗਰ ਦੀ ਹੀ ਕੰਪਲੀ ਕਿਸੇ ਦੇ ਗੁਰਦੇ ਖਰਾਬ ਹੋ ਜਾਂਦੇ ਆ, ਉਹਦਾ ਡਾਇਲਿਸਿਸ ਕਰਾਉਣਾ ਪੈਂਦਾ। ਇਹ ਸ਼ੂਗਰ ਦੀਆਂ ਜੇ ਵਧੀ ਰਵੇ ਸ਼ੂਗਰ ਤਾਂ ਬਹੁਤ ਕੰਪਲੀਕੇਸ਼ਨਸ ਆਉਂਦੀਆਂ।
ਡਾਕਟਰ ਸਾਹਿਬ, ਜੇ ਗੱਲ ਕਰੀਏ ਤਾਂ ਫਿਰ ਹਸਪੀਟਲ ਦੇ ਵਿੱਚ ਕਿਸ ਤਰ੍ਹਾਂ ਆਪਾਂ ਸੇਵਾਵਾਂ ਦਿੰਦੇ ਹਾਂ, ਕਿਸ ਤਰ੍ਹਾਂ ਮਰੀਜ਼ਾਂ ਦਾ ਇਲਾਜ ਕੀਤਾ ਜਾਂਦਾ?
ਹਸਪੀਟਲ 'ਚ ਜਿਹੜੇ ਪੇਸ਼ੈਂਟ ਦੀ ਇਕੱਲੀ ਸ਼ੂਗਰ ਹੀ ਵਧੀ ਹੈ, ਉਹਨੂੰ ਕੋਈ ਕੰਪਲੀਕੇਸ਼ਨ ਨਹੀਂ ਹੈ, ਆਪਾਂ ਓ ਪੀ ਡੀ ਬੇਸਿਸ 'ਤੇ ਉਹਨਾਂ ਨੂੰ ਰੈਗੂਲਰ ਮੈਡੀਸਨ ਦਿੰਦੇ ਹਾਂ, ਉਹਨਾਂ ਨੂੰ ਸ਼ੂਗਰ ਚੈੱਕ ਕਰਨ ਦੀ ਸਲਾਹ ਦਿੰਦੇ ਹਾਂ, ਲਾਈਫ ਸਟਾਈਲ ਮੋਡੀਫਿਕੇਸ਼ਨ ਐਡਵਾਈਸ ਕਰਦੇ ਹਾਂ। ਅਤੇ ਜੇ ਓ ਪੀ ਡੀ ਬੇਸਿਸ 'ਤੇ ਉਹ ਠੀਕ ਆਪਣਾ ਸ਼ੂਗਰ ਦਾ ਪਰਹੇਜ਼ ਰੱਖ ਰਹੇ ਆ, ਮਿੱਠੇ ਦਾ ਪਰਹੇਜ਼ ਰੱਖ ਰਹੇ ਆ, ਦਵਾਈ ਲੈ ਰਹੇ ਆ ਅਤੇ ਸ਼ੂਗਰ ਕੰਟਰੋਲ ਰਹਿੰਦੀ ਹੈ, ਉਹ ਚੱਲਦੇ ਰਹਿੰਦੇ, ਉਹਨਾਂ ਨੂੰ ਕੋਈ ਦਿੱਕਤ ਨਹੀਂ ਆਉਂਦੀ। ਪਰ ਕਈ ਮਰੀਜ਼ ਕਈ ਵਾਰੀ ਕਿਸੇ ਐਮਰਜੈਂਸੀ ਕੰਡੀਸ਼ਨ 'ਚ ਆਉਂਦੇ ਆ, ਜਿਹਦੀ ਸ਼ੂਗਰ ਬਹੁਤ ਜ਼ਿਆਦਾ ਵਧੀ ਹੋਈ ਹੈ ਜਾਂ ਕੋਈ ਹੋਰ ਕੰਪਲੀਕੇਸ਼ਨ ਹੈ, ਫਿਰ ਅਸੀਂ ਉਹਨੂੰ ਐਡਮਿਟ ਕਰਕੇ ਵੀ ਉਹਦਾ ਇਲਾਜ ਕਰਦੇ ਹਾਂ। ਜਿਸ ਤਰੀਕੇ ਦੀ ਉਹਨੂੰ ਕੰਪਲੀਕੇਸ਼ਨ ਹੈ, ਉਸ ਤਰੀਕੇ ਦਾ ਇਲਾਜ ਕੀਤਾ ਜਾਂਦਾ।
ਡਾਕਟਰ ਸਾਹਿਬ ਡਾਕਟਰ ਸਾਹਿਬ, ਫਿਰ ਲਾਸਟ ਦੇ ਵਿੱਚ ਮੈਸੇਜ ਹੈਗਾ ਜੀ ਵੀ ਤੁਸੀਂ ਜਿਹੜੇ ਹੈਗੇ ਸ਼ੂਗਰ ਦੇ ਬਚਾਓ ਸੰਬੰਧੀ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ, ਸ਼ੂਗਰ ਨਾ ਹੋਵੇ ਜਾਂ ਕਾਫੀ ਦੇਰ ਕੰਟਰੋਲ ਹੋਵੇ, ਸਭ ਤੋਂ ਵਧੀਆ ਅਤੇ ਜਿਹੜਾ ਦੇਰਪਾ ਇਲਾਜ ਹੈ ਕਿ ਆਪਣੀ ਲਾਈਫ ਸਟਾਈਲ ਆਪਾਂ ਆਪਣਾ ਵਧੀਆ ਰੱਖੀਏ। ਜਿਹੜੇ ਏਜ ਦੇ ਮੁਤਾਬਿਕ ਪਹਿਲਾਂ ਐਕਸਰਸਾਈਜ਼, ਰਨਿੰਗ, ਸਾਈਕਲਿੰਗ, ਅਤੇ ਜਿਵੇਂ ਜਿਵੇਂ ਏਜ ਵੱਧਦੀ ਹੈ ਆਪਾਂ ਰਨਿੰਗ ਹੀ ਕਰ ਸਕਦੇ, at least walking thirty minutes per day, ਆਪਾਂ ਹਫ਼ਤੇ 'ਚ ਪੰਜ ਦਿਨ ਵਾਕਿੰਗ ਕਰੀਏ। ਅਤੇ ਮਿੱਠਾ ਜਿਹੜਾ ਵਾਈਟ ਜਿਹਨੂੰ ਖੰਡ ਆਪਾਂ ਕਹਿੰਦੇ ਹਾਂ, ਉਹ ਬਾਡੀ ਲਈ ਕੋਈ ਬਹੁਤੀ ਚੰਗੀ ਨਹੀਂ ਹੈਗੀ। ਮੈਦੇ ਜਾਂ ਮੈਦੇ ਤੋਂ ਬਣੀਆਂ ਚੀਜ਼ਾਂ ਵੀ ਬਹੁਤੀਆਂ ਚੰਗੀਆਂ ਨਹੀਂ ਹੈਗੀਆਂ, ਉਹਨਾਂ ਦਾ ਪਰਹੇਜ਼ ਰੱਖੀਏ, ਫਾਈਬਰ ਵਾਲੀ ਡਾਈਟ ਜ਼ਿਆਦਾ ਲਈਏ ਅਤੇ ਆਪਣੀ ਸ਼ੂਗਰ ਕੰਟਰੋਲ ਰਹੇਗੀ।
ਡਾਕਟਰ ਸਾਹਿਬ, ਜੇ ਗੱਲ ਕਰੀਏ ਤਾਂ ਜਿਸ ਤਰ੍ਹਾਂ ਅ, ਵੱਡੀ ਏਜ ਦੇ ਵਿੱਚ, ਜਿਸ ਤਰ੍ਹਾਂ ਆਪਾਂ ਤੀਹ ਪੈਂਤੀ ਚਾਲੀ ਸਾਲ ਤੋਂ ਪਿੱਛੇ ਚਲੇ ਗਏ, ਉਦੋਂ ਸ਼ੂਗਰ ਦੀ ਘੱਟ ਬਿਮਾਰੀ ਚ- ਚੱਲਦੀ ਸੀਗੀ, ਹੁਣ ਜਿਹੜੀ ਹੈਗੀ ਜ਼ਿਆਦਾ ਸੁਣਨ ਦੇ ਵਿੱਚ ਆ ਰਹੀ ਹੈ।
ਅੱਗੇ ਲੋਕ ਫਿਜ਼ੀਕਲ ਵਰਕ ਜ਼ਿਆਦਾ ਕਰਦੇ ਸੀ, ਇਸ ਕਰਕੇ ਉਹਨਾਂ ਦਾ ਜੋ ਖਾਧਾ ਪੀਤਾ ਪਚ ਜਾਂਦਾ ਸੀ। ਹੁਣ ਫਿਜ਼ੀਕਲ ਵਰਕ ਘੱਟ ਗਿਆ, ਇਸ ਕਰਕੇ ਮੋਟਾਪਾ ਛੇਤੀ ਆ ਜਾਂਦਾ ਹੈ, ਸਿਡੈਂਟਰੀ ਲਾਈਫ ਸਟਾਈਲ ਹੋ ਗਿਆ, ਇਸ ਕਰਕੇ ਬਿਮਾਰੀਆਂ ਵੀ ਹੁਣ ਉਸ ਤਰ੍ਹਾਂ ਦੀਆਂ ਹੋਈਆਂ। ਕੁਛ ਏਜ ਜਿਹੜੀ ਲਾਈਫ ਐਕਸਪੈਕਟੈਂਸੀ ਵੱਧ ਗਈ, ਇਸ ਕਰਕੇ ਇਹ ਜਿਹੜੀਆਂ ਬਿਮਾਰੀਆਂ ਲਾਈਫ ਐਕਸਪੈਕਟੈਂਸੀ ਨਾਲ ਵੀ ਹੈ। ਜਿਉਂ-ਜਿਉਂ ਆਪਣੀ ਇਨਸਾਨ ਦੀ ਉਮਰ ਵੱਧਦੀ ਹੈ, ਕੁਛ ਬਿਮਾਰੀਆਂ ਸੁਭਾਵਿਕ ਤੌਰ 'ਤੇ ਆ ਜਾਂਦੀਆਂ।
Thank you.
Thank you.